ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਆਪਾਂ ਲੈ ਕੇ ਆਏ ਤੁਹਾਡੇ ਵਾਸਤੇ funny ਵੀਡੀਓ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤੇ ਵੀਡੀਓ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸ ਦਿਓ। ਨਾਲੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਇਹੋ ਜਿਹਾ ਤੇ ਸਾਨੂੰ ਜਾਦੂ ਦਿਖਾਉਣ ਆਉਂਦਾ ਹੁੰਦਾ ਸੀ ਸਕੂਲ 'ਚ। ਇਹ ਤਾਂ ਜੋਧਾ ਅਕਬਰ ਬਣਿਆ ਫਿਰਦਾ।
ਆਓ ਕੀ ਦੱਸਾਂ ਕੁੜੇ, ਮੇਰਾ ਵੀ ਨਹੀਂ ਲੱਗਦਾ।
ਸੱਬਾ ਬਾਈ ਵੀ ਪਛਤਾਉਂਦਾ ਹੋਣਾ ਵੀਡੀਓ ਦੇਖ ਕੇ।
ਆਓ ਕੀ ਦੱਸਾਂ ਕੁੜੇ, ਮੇਰਾ ਵੀ ਨਹੀਂ ਲੱਗਦਾ।
ਭਰਾਵਾ, ਇਹਨੂੰ ਕਰੀਮ ਗਿਫਟ ਕਰ ਦੇ, ਚਪੇੜ ਆਪੇ ਵਾਜੂ। ਲੱਛਣ ਇਹ ਕਰੀ ਜਾਂਦੀ, ਸੰਗ ਮੈਨੂੰ ਆਈ ਜਾਂਦੀ।
ਹਾਰੇ ਮੈਂ ਐਮਐਲਏ ਬਣਿਆ ਨਹੀਂ। ਦੇਖੋ ਜੀ, ਮੈਂ ਸੜਕਾਂ ਬਣਾਤੀਆਂ। ਦੇਖੋ ਜੀ, ਲੁੱਕ ਪੈ ਰਹੀ ਹੈ। ਦੇਖੋ ਜੀ, ਲੋਕੀ ਰੋਡ ਜਾਂਦੇ ਹੋਏ ਸੜਕ ਜਾ ਕੇ।
ਲੁੱਕ ਵਾਲੇ ਵੀਰ, 100 ਰੁਪਈਆ ਮੇਰੇ ਕੋਲ ਲੈ ਲਈ, ਅੱਧੀ ਲੁੱਕ ਇਹਦੇ ਮੂੰਹ ਵਿੱਚ ਪਾ ਕੇ ਇਹਦਾ ਮੂੰਹ ਹੀ ਬੰਦ ਕਰ ਦੇ। ਵੋਟ ਤਾਂ ਮੈਂ ਪਾ ਦੂੰ, ਪਹਿਲਾਂ ਗਰਮ ਗਰਮ ਲੁੱਕ ਖਾ ਕੇ ਦਿਖਾ।
ਲੁੱਕ ਪੈ ਰਹੀ ਹੈ ਮੇਰੀ, ਚੈੱਕ ਕਰੋ ਜੀ। ਹਰੇ ਐਮਐਲਏ ਬਣਨਾ, ਉਹਦੇ ਪਹਿਲਾਂ ਮੈਂ ਸਾਰੇ ਕੰਮ ਕਰਾ ਦੇ। ਚੈੱਕ ਕਰੋ ਜੀ, ਮਾਨਜੋ ਨਰੇਸ਼ ਖਰੜ ਵਾਲੇ ਨੂੰ ਆ।
ਹਟੀ ਨਾ ਤੂੰ ਓਨਾ ਚਿਰ ਜਦੋਂ ਤੱਕ ਲੁੱਕ ਵਾਲੇ ਤੈਨੂੰ ਘਰ ਛੱਡ ਕੇ ਨਹੀਂ ਆਉਂਦੇ।
ਛੱਡ ਪੀਜ਼ੇ ਬਰਗਰ ਖਾਣੇ ਫਾਲਤੂ, ਬਾਥੂ ਪਾ ਕੇ ਬਣਾਈ ਸਾਗ ਸੱਜਣਾ।
ਬੂਥਾ ਪਾੜ ਬੈਠਾ ਇੱਥੇ ਸਾਹਣ ਸੱਜਣਾ।
ਪਿਆਰ ਦਾ ਹੀ ਦੂਜਾ ਨਾਂ ਪੰਜਾਬ ਸੱਜਣਾ, ਹਿੰਮਤ ਦਲੇਰੀ ਕੁਰਬਾਨੀ।
ਤੈਨੂੰ ਉਹ ਬਾਥੂ ਸਾਗ ਦੀ ਲੋੜ ਨਹੀਂ, ਤੈਨੂੰ ਪੱਠਿਆਂ ਦੀ ਲੋੜ ਆ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਲੋ ਜੀ, ਤੁਹਾਨੂੰ ਪਤਾ ਹੀ ਨਰੇਸ਼ ਖਰੜ ਵਾਲਾ ਜੀ ਐਮਐਲਏ ਇਲੈਕਸ਼ਨ ਲੜ ਰਿਹਾ ਹੈ, ਠੀਕ ਹੈ। 2027 ਦੇ ਵਿੱਚ ਜਿਹੜਾ ਮੇਰਾ ਹੈਗਾ ਚੋਰ ਨਿਸ਼ਾਨ ਐਂਬੂਲੈਂਸ, ਸਾਈਡ ਨਹੀਂ ਰੋਕਦਾ ਜਿੰਨੇ।
ਚੋਣ ਨਿਸ਼ਾਨ ਨਾ, ਚੋਰ ਨਿਸ਼ਾਨ। ਬਾਈ, ਐਂਬੂਲੈਂਸ ਦਾ ਡਰਾਈਵਰ ਰੱਖਣਾ ਮੈਨੂੰ।
ਜਿੰਨੇ Canada, America, England, Singapore, Dubai, Malaysia, German ਬੈਠੇ ਨੇ, ਆ ਜਾਓ, ਮੈਨੂੰ ਵੋਟ ਪਾਓ ਤੇ ਜਿਹੜਾ ਮੈਂ ਸਪਾਂਸਰ ਕਰੂੰਗਾ, ਠੀਕ ਨਹੀਂ? 2027 ਚੋਰ ਨਿਸ਼ਾਨ ਐਂਬੂਲੈਂਸ।
ਪਤੰਦਰ ਇੱਕੋ ਸਾਹ 'ਚ ਸਾਰੇ ਦੇਸ਼ਾਂ ਦਾ ਨਾਮ ਬੋਲ ਗਿਆ। ਜਿਗਰਾ ਚਾਹੀਦਾ ਇੰਨਾ ਵੱਡਾ ਜਲੂਸ ਕਢਵਾਉਣ ਲਈ। ਮਿੱਠੀ ਨੂੰ ਤਾਂ ਕੁਛ ਨਹੀਂ ਹੋਣਾ, ਤੂੰ ਆਪਣਾ ਖਿਆਲ ਰੱਖੀਂ। ਮਿੱਠੀ ਤੇਰੀ ਮਗਰੋਂ ਨਿਕਲੀ ਰਹਿ ਕਿਸੇ ਨਾਲ।
ਤੈਨੂੰ ਮੈਂ ਦੱਸਤਾ, ਤੂੰ ਮੈਨੂੰ ਬੜਾ ਦੁਖੀ ਕੀਤਾ ਈ ਤੇਰੇ ਤੋਂ ਮੈਂ ਬੜੀ ਦੁਖੀ ਆ। ਤੈਨੂੰ ਮੈਂ ਦੱਸਤਾ, ਆ ਕੂਕਰ ਮਾਰ ਕੇ ਨਾ ਸਿਰ ਖੋਲ ਦੇਣਾ ਤੇਰਾ ਕੰਜਰਾ। ਨਾ ਤੂੰ ਘਰੇ ਆਉਂਦਾ, ਨਾ ਤੂੰ ਮੇਰੀ ਜਾਨ ਨੂੰ ਸਿਆਪੇ ਪਾਏ ਆ, ਨਾ ਭਰਾ ਘਰੇ ਆਟਾ ਵਾ।
ਮੈਂ ਤਾਂ ਆਪ ਗੁਰਦੁਆਰੇ ਲੰਗਰ ਖਾ ਕੇ ਆਉਣਾ, ਤੈਨੂੰ ਆਟਾ ਕਿੱਥੋਂ ਲਿਆਦਾ? ਤੁਸੀਂ ਆਪਣੀ ਵੀਡੀਓ ਫੇਸਬੁੱਕ ਤੇ ਪਾਇਆ ਕਰੋ, ਉਹ ਮੈਂ ਚਲਾਉਂਦਾ ਨਹੀਂ।
ਭਰਾਵਾ, ਤੂੰ ਇੰਸਟਾਗ੍ਰਾਮ ਨਾ ਬੰਦ ਕਰਵਾ ਦੀਂ। ਜਿੱਦਾਂ ਦੇ ਤੇਰੇ ਲੱਛਣ ਆ, ਸ਼ੁਕਰ ਕਰ ਤੇਰੇ ਚਪੇੜਾਂ ਮਾਰ ਕੇ ਨਹੀਂ ਗਈ।
ਲੁਕਦਾ ਨੀ ਮੁੰਡਾ ਢਿੱਲੋਂ ਜੀ ਦਾ ਦੌਰਿਆ, ਜਿਹਦੀ ਵੱਧ ਕੇ ਸਟਾਰਾਂ ਨਾਲੋਂ ਟੌਰਿਆ।
ਜੇ ਵਿਆਹ ਕਰਾਉਣਾ ਹੋਇਆ ਜਾਗੋ ਵਾਲੇ ਦਿਨ ਰੱਖਿਓ, ਕਿਉਂਕਿ ਰਾਤ ਨੂੰ ਤੂੰ ਤਾਂ ਦਿਖਣਾ ਹੀ ਨਹੀਂ। ਦੰਦ ਤੇ ਕੰਧ ਦੋਵੇਂ ਦਿਖਦੀਆਂ ਵਾਂ, ਬਾਕੀ ਤਾਂ ਕੁਝ ਦਿਖਦਾ ਹੀ ਨਹੀਂ।
ਜਿਹੜਾ ਖੱਚਰਾ ਜਿਹਾ ਹਾਸਾ ਰਹਿੰਦਾ ਹੱਸਦਾ ਨੀ ਉਹ।
ਰੋਟੀ ਖਾਣ ਹੀ ਲੱਗਾ ਸੀ, ਬੁਰਕੀ ਮੂੰਹ ਵਿੱਚ ਹੀ ਰਹਿ ਗਈ। ਜੇ ਕਿਸੇ ਨੂੰ ਚੰਗਾ ਨਹੀਂ ਬੋਲ ਸਕਦੇ ਤਾਂ ਗਾਲਾਂ ਜ਼ਰੂਰ ਕੱਢ ਕੇ ਜਾਇਆ ਕਰੋ। ਰੋਣ ਨਾਲ ਘਰ ਨਹੀਂ ਚੱਲਦਾ, ਜਾਓ ਜਾ ਕੇ ਸਿਲੰਡਰ ਸਲੂੰਡਰ ਚੋਰੀ ਕਰੋ।
ਕਿ ਬੇਨਤੀ ਕਬੂਲ ਕਰਿਓ ਜੀ, ਅਰਜ਼ੀ ਲਿਖੀ ਏ ਮਸਾਂ ਜੋੜ ਜੋੜ ਕੇ।
ਤੂੰ ਚਾਹੇ ਪੈਰੀਂ ਪੈ ਜਾ, ਅਸੀਂ ਕਬੂਲ ਨਹੀਂ ਕਰਨੀ।
ਗੱਲ ਮੇਰੀ ਮੰਨ, ਮੇਰਾ ਚੰਨ ਬਣ ਜਾ, ਤੇਰੇ ਪਿੱਛੇ ਆਇਆ ਸਾਰੇ।
ਅਰਜੀ ਬੜੀ ਤੂੰ ਪੰਜਾਬ ਦੇ ਪਾਣੀਆਂ ਬਾਰੇ ਲਿਖੀ ਆ। ਗੁੱਸਾ ਨਾ ਕਰਿਓ, ਇੱਕ ਗੱਲ ਪੁੱਛਣੀ ਸੀ, ਬੱਸ ਵਿੱਚ ਤੁਹਾਡਾ ਆਧਾਰ ਕਾਰਡ ਚੱਲਦਾ ਕਿ ਨਹੀਂ?
ਵੇ ਕਜਲਾ ਅੱਖਾਂ ਦੇ ਵਿੱਚ ਤਾਂ ਪਾਉਣੀ ਆ, ਮੇਰੇ ਮਾਹੀ ਨੂੰ ਪਸੰਦ ਮੈਂ ਸ਼ਕੀਨੀ ਲਾਉਣੀ।
ਲੱਗਦਾ ਇਹਦੇ ਵਾਸਤੇ ਤਾਂ ਕਜਲਾ ਚਿੱਟੇ ਰੰਗ ਦਾ ਬਣਾਉਣਾ ਪਊ। ਕਜਲੇ ਨਾਲ ਧੱਕਾ ਨਾ ਕਰੋ।
ਕਜਲਾ ਅੱਖਾਂ ਦੇ ਵਿੱਚ ਤਾਂ ਪਾਉਣੀ ਆ।
ਕਜਲਾ ਲੱਭਦੀ ਨੂੰ 1 ਘੰਟਾ ਹੋ ਗਿਆ, ਮੈਨੂੰ ਦਿਸਿਆ ਨਹੀਂ। ਕਿਤੇ ਅਸੀਂ ਅੰਨ੍ਹੇ ਤਾਂ ਨਹੀਂ ਹੋ ਗਏ? ਹਾਂਜੀ ਦੋਸਤੋ, ਅੱਜ ਦੀ ਵੀਡੀਓ ਬਸ ਆਪਾਂ ਇੱਥੇ ਖਤਮ ਕਰਦੇ ਹਾਂ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤੇ ਵੀਡੀਓ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸ ਦਿਓ। ਨਾਲੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਪੂਰੀ ਵੀਡੀਓ ਦੇਖਣ ਵਾਸਤੇ ਧੰਨਵਾਦ। ਨਾਲੇ ਇੱਕ ਗੱਲ ਹੋਰ, ਇਹ ਵੀਡੀਓ ਸਿਰਫ ਐਂਟਰਟੇਨਮੈਂਟ ਵਾਸਤੇ ਬਣਾਈ ਗਈ ਹੈ, ਕੋਈ ਵੀ ਇਸ ਦੀ ਗੱਲ ਦਿਲ ਤੇ ਨਾ ਲਾਈ ਜਾਵੇ।